ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, Onkar dairy farm ਤੇ ਤੁਹਾਡਾ ਸਵਾਗਤ ਹੈ ਜੀ। ਵੀਰ ਜੀ, ਆ ਪਸ਼ੂ ਦੋ ਵੀਰ ਨੇ ਵਿਕਾਊ ਕੀਤੇ ਆ, ਇੱਕ ਆ ਕੱਟੀ ਆ ਤੇ ਇੱਕ ਆ ਗਾਂ ਵਾ, ਤੇ ਗਾਂ ਅੱਜ ਹੀ ਸੂ ਕੇ ਹਟੀ ਆ ਜੀ। ਤੇ ਬਾਕੀ ਵੀਰ ਨੂੰ ਪੁੱਛਦੇ ਆ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ?
ਵਧੀਆ ਵਧੀਆ ਵੀਰ ਜੀ, ਆਪਣੀ ਸੁਣਾਓ ਤੁਸੀਂ?
ਵਧੀਆ ਵਧੀਆ ਜੀ। ਕਿਹੜਾ ਪਿੰਡ ਆਪਣਾ?
ਪਿੰਡ ਆਪਣਾ ਡੁੱਲੜ ਜੇ।
ਤੇ ਨਾਂ ਜੀ?
ਜਗਜੀਤ ਸਿੰਘ ਸਨ of Narinder Singh ji.
ਤੇ ਜ਼ਿਲ੍ਹਾ ਜੀ?
ਜ਼ਿਲ੍ਹਾ ਗੁਰਦਾਸਪੁਰ ਜੇ ਤੇ ਅਲੀਵਾਲ ਦੇ ਲਾਗੇ ਪਿੰਡ ਡੁੱਲੜ।
ਫਤਿਹਗੜ੍ਹ ਤੋਂ ਵਾਲੀ ਹਾਂ, ਵਿਚਕਾਏ ਡੁੱਲਟ ਪਿੰਡ ਹੈ ਜੀ।
ਵਿਚਕਾਏ ਜੀ। ਹਾਂਜੀ ਹਾਂਜੀ।
ਅੱਗੇ ਵੀਰ ਕੋ ਮੈਂ ਝੋਟੀ ਖੜੀ ਤੇ ਵੀਰ ਕਹਿੰਦਾ ਵੀ ਗਾਂ ਦੀ ਵੀਡੀਓ ਪਾਓ ਪਾਓ।
ਇਹ ਏਜੰਸੀ ਗਾਂ H F ਜਰਸੀ ਐਚ ਐਫ ਕ੍ਰੋਸ ਆਪਣੀ ਹੀ ਘਰ ਦੀ ਪਾਲੀ, ਇਹ ਸੇਲ ਕਰਨੀ ਹੁਣ।
ਹਾਂਜੀ, ਦੋਵੇਂ ਪਸ਼ੂ ਘਰ ਦੇ ਹੀ ਆ। ਤੇ ਦੱਸੋ ਜੀ ਇਹਦੇ ਬਾਰੇ।
ਇਹ ਦੂਜੇ ਸੂਏ ਸੂਈ ਜੇ ਤੇ ਮਗਰ ਵੱਛੀ ਜੇ ਇਹਦੇ।
ਹਾਂਜੀ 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 ਵੱਛੀ ਕਿਸੇ ਚੰਗੇ ਸੀਮਨ ਦੀ ਜੇ?
ਹਾਂਜੀ ਹਾਂਜੀ, ਵਧੀਆ। ਚਾਲੀ ਇੱਕ ਛੱਤੀ ਦੀ ਜੇ।
ਠੀਕ ਜੇ, ਚਾਲੀ ਇੱਕ ਛੱਤੀ ਦੀ।
ਹਾਂਜੀ ਹਾਂਜੀ, ਸੀਮਨ ਰੱਖਿਆ ਹੈ।
ਤੁਸੀਂ ਆਪ ਲਵਾਇਆ? ਕਿਹੜੇ ਡਾਕਟਰ ਕੋਲ ਲਵਾਇਆ ਸੀ?
ਹਾਂਜੀ ਆਪ ਡਾਕਟਰ ਸਤਨਾਮ ਦਰਗੋਜੀ ਦੇ ਸੱਤੇ ਕੋਲ ਲਵਾਇਆ।
ਹਾਂ, ਮਸ਼ਹੂਰ ਡਾਕਟਰ ਹੈ ਜੀ ਉਹ ਤਾਂ, ਉਹਦੇ ਕੋਲ ਲਵਾਇਆ ਸੀਮਨ।
ਹਾਂਜੀ ਹਾਂਜੀ ਹਾਂਜੀ।
ਚੰਗਾ ਸੀਮਨ, ਵੱਛੀ ਬਹੁਤ ਚੰਗੀ ਆ ਜੀ।
ਹੋਰ ਹੋਰ ਜੋ ਖਾਲ ਦੀ।
ਤੇ ਕਿੰਨਾ ਕੁ ਦੁੱਧ ਕੱਢਿਆ ਵੀਰ ਜੀ ਪਿਛਲੇ ਸੂਏ?
ਪਿਛਲੇ ਸੂਏ ਛੇ ਕੱਢਿਆ, ਐਰਕਾਂ ਵੀ ਛੇ ਤੋਂ ਉੱਪਰ ਕੱਢਣ ਦੀ ਉਮੀਦ ਹੈ ਇੱਕ ਟਾਈਮ ਦਾ।
ਇੱਕ ਟਾਈਮ ਦਾ ਕਿ ਦੋਵਾਂ ਟਾਈਮ ਦਾ?
ਇੱਕ ਟਾਈਮ ਦਾ।
ਇੱਕ ਟਾਈਮ ਦਾ। ਤੇ ਸੇਵਾ ਕਿੰਨੀ ਕੁ ਜੀ?
ਹਾਂਜੀ ਹਾਂਜੀ। ਸੇਵਾ ਵੇਖ ਲਓ ਤੁਸੀਂ, ਬਸ ਨੋਰਮਲ ਜੀ ਸੇਵਾ ਕਰਨ ਦੇ ਅਸੀਂ।
ਠੀਕ ਹੈ ਠੀਕ ਹੈ।
ਹਾਂਜੀ ਹਾਂਜੀ, ਘਰ ਦੀ ਨਾਲ ਅਸੀਂ ਕਿਹੜਾ ਵਪਾਰ ਕਰਨਾ ਜੀ।
ਤੇ ਦੂਸਰੇ ਸੂਏ ਰੀਜਨਲ ਕਿ ਤੀਸਰੇ?
ਨਹੀਂ, ਦੂਸਰੇ ਸੂਏ ਜੇ।
ਰੀਜਨਲ ਦੂਸਰੇ।
ਹਾਂਜੀ ਹਾਂਜੀ।
ਪਿਛਲੇ ਸੂਏ ਦੀ ਦੀ ਵੱਛੀ?
ਪਿਛਲੇ ਦੀ ਉਹ ਬਾਹਰ ਖਲੋਤੀ ਜੇ ਵੱਡੀ।
ਅੱਛਾ, ਉਹ ਡੱਬੀ ਬੈੜ ਉਹ ਖਾਲੋ ਜੀ ਖੋਲ ਕੇ।
ਹਾਂਜੀ ਹਾਂਜੀ।
ਤੇ ਅੱਜ ਹੀ ਸੂਈ ਜੀ?
ਅੱਜ ਹੀ ਸੂਈ ਜੇ ਸਵੇਰੇ।
ਤੇ ਜੇਰ ਜੂਰ
ਜੇਰ ਜੂਰ ਪਾਤੀ ਫੁੱਲ,
ਠੰਡੀ ਠੁੰਡੀ ਕਿ ਗਰਮ ਆ ਵੀਰ ਜੀ?
ਪੂਰੀ ਠੰਡੀ ਪਿਓਰ।
ਬਾਕੀ ਜਿੰਨੇ ਆਉਣੀ ਆਪਣੀ ਵੀਰ ਮੇਰਾ ਕੋਈ ਤਸੱਲੀ ਕਰਕੇ ਖੜੇ।
ਹਾਂਜੀ ਹਾਂਜੀ।
ਸਹੀ ਗੱਲ ਕਿ ਨਹੀਂ? ਵੱਛੀ ਬਹੁਤ ਚੰਗੀ ਆ, ਖਲੋ ਜੇ ਧਿਆਨ ਨਾਲ ਧਿਆਨ ਨਾਲ। ਚਲੋ ਤੋ ਥਣ ਥੁਣ ਬਹੁਤ ਚੰਗਾ, ਥੋੜੀ ਜਿਹੀ ਲਿੱਸੀ ਆ ਵੀਰ,
ਧੁੱਪ ਬੜੀ ਹੈ ਨਾ, ਗਰਮੀ ਬੜੀ ਪੈਂਦੀ ਹੈ ਨਾ ਇਸ ਕਰਕੇ।
ਗਰਮੀ ਜ਼ਿਆਦਾ ਪਈ ਆ, ਥੋੜੀ ਜਿਹੀ ਕਾਹਲੀ ਵੀ ਪੈਂਦੀ ਆ। ਦੁੱਧ ਕਿੰਨਾ ਕੁ ਐਰਕਾ ਦੇਈ ਜਾਊਗੀ?
ਚੌਦਾਂ ਲੀਟਰ ਦੇ ਦੋਵਾਂ ਟਾਈਮਾਂ ਦਾ ਦੇਣਾ ਚਾਹੀਦਾ ਇਹਨੂੰ।
ਅੱਛਾ, ਸੱਤ ਕਿਲੋ ਡੰਗ ਦਾ।
ਹਾਂਜੀ ਹਾਂਜੀ।
ਠੀਕ ਆ। ਤੇ ਬਾਕੀ ਮਿਲਣ ਨੂੰ
ਨਾਲੇ ਸੇਵਾ ਤਾਂ ਆਪਣੀ ਜਿੱਦਾਂ ਦੀ ਸੇਵਾ ਕਰੋਗੇ ਉਦਾਂ ਦਾ ਦੁੱਧ ਮਿਲ ਜਾਣਾ।
ਮਿਲਣ ਮੁਲਣ ਨੂੰ ਤਾਂ ਵਧੀਆ ਨਾ।
ਹਾਂਜੀ ਹਾਂਜੀ, ਨਿਆਣੇ ਤੋਂ ਬਿਨਾਂ ਚੋਈ ਦੀ।
ਤੇ ਦੱਸੋ ਜੀ ਮੁੱਲ।
ਮੁੱਲ ਇਹਦਾ ਛੱਤੀ ਹਜ਼ਾਰ ਰੁਪਈਆ ਜੀ।
ਜਾਇਜ਼ ਕਰ ਥੋੜਾ, ਲਿੱਸੀ ਲੁੱਸੀ ਹੋ।
ਚਲੋ ਸੂਟ ਸਾਟ ਫਿਰ ਕਰ ਦਾਂਗੇ, ਪੈਂਤੀ ਦੀ ਦੇ ਦਾਂਗੇ ਹੱਥ।
ਕੋਈ ਹੋਰ ਮਾਨ ਤਾਨ
ਮਾਨ ਤਾਨ ਵੀ ਚਲੋ ਕੱਟਾ ਜਾਊ ਫਿਰ ਐਂਡ ਤੇ ਆ ਕੇ।
ਕਿੰਨਾ? ਲਾਸਟ ਹੀ ਦੱਸਦੇ ਆ ਵੀ ਇਸ ਤੋਂ ਘੱਟ ਆਪਾਂ ਦੇਣੀ ਨਹੀਂ ਆ।
ਸਾਢੇ ਚੌਂਤੀ ਦੀ ਦੇ ਦੇਵਾਂਗੇ।
ਚੱਲ ਪੰਜ ਸੌ ਛੱਡ ਦੀ, ਚੌਂਤੀ ਦੀ।
ਨਹੀਂ ਫਿਰ ਬਹੁਤਾ ਹੋ ਜਾਣਾ ਜੀ।
ਨਹੀਂ ਠੀਕ ਆ।
ਚਲੋ ਚੌਂਤੀ ਦੀ ਐਂਡ, ਚੌਂਤੀ ਦੀ ਦੇ ਦਾਂਗੇ।
ਕੋਈ ਹੋਰ?
ਹੋਰ ਨਹੀਂ ਜੀ, ਆਹ ਕੱਟੀ ਕਰਨੀ ਸੀ ਹਲੇ।
ਦੱਸੋ ਜੀ ਇਹਦੇ ਵੱਲੋਂ।
ਇਹ ਸਾਲ ਸਵਾ ਸਾਲ ਦੀ ਜੇ ਤੇ ਦੰਦ ਦੁੰਦ ਵੇਖ ਲਓ।
ਠੀਕ ਜੀ। ਖੀਰੀ ਆ ਕਿ ਜਵਾਨ ਆ? ਖੀਰੀ ਆ ਲੱਗਦੀ।
ਖੀਰੀ ਹੈ।
ਤੇ ਕੱਢੋ ਜੀ ਬਾਹਰ, ਆਪਣੇ ਘਰ ਦੀ ਇਹ ਵੀ?
ਹਾਂਜੀ, ਇਹ ਵੀ ਘਰ ਦੀ।
ਅੱਛਾ ਅੱਛਾ,
ਇਹਦੀ ਮਾਂ ਸੇਲ ਕਰਤੀ।
ਠੀਕ ਜੀ ਠੀਕ ਜੀ। ਇਹਦੀ ਮਾਂ ਉਹ ਤਾਂ ਨਹੀਂ ਜਿਹੜੀ ਮੈਂ ਲੈ ਗਿਆ ਸੀ?
ਨਹੀਂ ਨਹੀਂ, ਉਹ ਤਾਂ ਪਹਿਲੀ ਦੀ।
ਠੀਕ ਹੈ ਜੀ, ਠੀਕ ਹੈ, ਲੈ ਆਓ, ਲੈ ਆਓ। ਇਹ ਵੀ ਵੀਰ ਜੀ ਕਿਸੇ ਚੰਗੇ ਸੀਮਨ ਦੀ ਆ ਕਿ ਨਾਰਮਲ ਹੀ ਆ?
ਇਹ ਨਾਰਮਲ ਹੀ ਲਾਓ।
ਠੀਕ ਜੀ। ਬਾਕੀ ਕੱਟੀ ਚੰਗੀ ਵੀਰ ਮੇਰਾ, ਦਹੀਂ ਸਾਂਭਣ ਵਾਲੇ ਨੂੰ, ਦੂਜੇ ਕਿਸੇ ਨੂੰ ਨਾ ਦੇ ਦੀ।
ਨਹੀਂ, ਉਹਨਾਂ ਨੂੰ ਤਾਂ ਤਾਂ ਦਿੱਤੀ ਨਹੀਂ ਹੈਗੀ ਮੈਂ ਤਾਂ, ਉਹਦੇ ਵੱਧ ਪੈਸੇ ਦਿੰਦੇ ਹੈਗੇ।
ਤੇ ਕੀ ਮੁੱਲ ਇਹਦਾ?
ਇਹ ਅਠਾਰਾਂ ਹਜ਼ਾਰ ਰੁਪਏ ਦੀ ਦੇ ਦਾਂਗਾ।
ਕੋਈ ਹੋਰ ਮਾਨਤਾਨ?
ਨਹੀਂ, ਮਾਨ ਤਾਂ ਬਿਲਕੁਲ ਠੀਕ ਹੈ। ਜੇ ਦੂਜਿਆਂ ਨੂੰ ਮੈਂ ਦਵਾਂ ਤੇ ਤੇਈ ਚੌਵੀ ਦੀ ਜਾਂਦੀ ਆ, ਉਹਨਾਂ ਨੂੰ ਮੈਂ ਦਿੱਤੀ ਨਹੀਂ, ਮੈਂ ਪੱਠੇ ਘਰ ਪਾਉਣ ਦਾ।
ਕੋਈ ਲਾਸਟ 'ਚ ਚੱਲ ਮਾੜਾ ਜਿਹਾ ਲਾਗੇ ਖਲੋ ਕੇ ਵਿਖਾਲ ਦੇ, ਕੱਦ ਵਿਖਾਲ ਦਈਏ।
ਵੇਖ ਲਓ ਕੱਦ ਛੇ ਫੁੱਟ ਜੀ ਮੇਰਾ, ਫੋਨ ਫੋਨ ਜਮਾ ਓਕੇ ਆ।
ਠੀਕ ਹੈ, ਤੇ ਥਣ ਥੁਣ ਠੀਕ ਹੈ, ਇੱਕ ਮਾੜੀ ਜੀ ਛਾਂਗ ਹੈਗੀ ਹੈ ਹਨਾ। ਤੇ ਕਿੰਨੇ ਦੀ ਜਮਾਂ ਜੈਸਨ ਹੋਈ?
ਹੋਰ ਦੋ ਸੌ ਰੁਪਇਆ ਛੱਡ ਦਾਂਗੇ ਅਠਾਰਾਂ ਦਾ।
ਦੋ ਸੌ ਦਾ ਕੀ ਛੱਡਣਾ, ਦੋ ਸੌ ਨਹੀਂ ਛੱਡੀ ਦਾ, ਹਜ਼ਾਰ ਹੀ ਛੱਡ, ਸਤਾਰਾਂ ਦੀ।
ਚਲੋ ਪੰਜ ਸੌ ਛੱਡ ਦਾਂਗੇ। ਚਲੋ ਸਤਾਰਾਂ ਦੀ ਸਹੀ, ਤੁਹਾਡੇ ਕਹਿਣ ਤੇ ਹੋਈ।
ਠੀਕ ਆ, ਤੇ ਦੱਸੋ ਜੀ ਨੰਬਰ ਆਪਣਾ ਫੇਰ।
ਨੜਿਨਵੇਂ ਅੱਠ ਸੌ ਉਣੰਜਾ ਤੀਹ ਚਾਰ ਸੌ ਦਸ।
ਤੇ ਪਿੰਡ?
ਪਿੰਡ ਡੁਲਟ ਜੇ, ਤਹਿਸੀਲ ਬਟਾਲਾ ਜੇ, ਜ਼ਿਲ੍ਹਾ ਗੁਰਦਾਸਪੁਰ, ਅਲੀਵਾਲ ਦੇ ਲਾਗੇ ਜੀ, ਉੱਧਰੋਂ ਘਣੀਏ ਦੇ ਲਾਗੇ ਜੀ।
ਹਾਂਜੀ। ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਬਾਕੀ ਕੋਈ ਆਪਣੀ ਤਸੱਲੀ ਕਰਕੇ ਖੜੇ। ਵੱਛੀ ਮਗਰ ਬਹੁਤ ਚੰਗੀ ਆ, ਜੇਰ ਜ਼ਰੂਰ ਪ੍ਰੋਪਰ ਸੁੱਟੀ, ਪ੍ਰੋਪਰ ਵੀਡੀਓ ਬਣਾਈ ਹੈ।
ਹਾਂਜੀ, ਪੈ ਗਈ ਉਹ ਵੀਡੀਓ ਹੈਗੀ ਆਪਣੇ ਕੋਲ। ਹਾਂਜੀ।
ਹਾਂ, ਜਮਾਂ ਠੰਡੀ ਆ।
ਹਾਂਜੀ।
ਲੱਤ ਲੁੱਤ ਤੇ ਨਹੀਂ ਮਾਰਦੀ ਚੋਣ ਲੱਗਿਆ?
ਨਹੀਂ ਜੀ ਨਹੀਂ।
ਧਾਰਾ ਮਾਰਨ ਦਊ ਕਿ ਨਹੀਂ ਕਿ ਝੋਲੀ ਹੁਣ
ਹੁਣ ਤੇ
ਹੈਂ?
ਚੋਣੀ ਜੇ ਹੁਣ ਜਰੀ ਨੂੰ ਚੋਣੀ।
ਅੱਛਾ ਅੱਛਾ, ਤੇ ਰੱਸੀ ਪਾਉਂਦੇ ਕਿ ਉੱਦਾਂ ਹੀ ਨਿਆਣੇ ਤੋਂ ਬਗੈਰ ਹੀ?
ਨਹੀਂ, ਨਿਆਣੇ ਤੋਂ ਬਗੈਰ ਹੀ। ਹਾਂਜੀ।
ਅੱਛਾ, ਇੱਦਾਂ ਮਿਲਦੀ ਹੈ। ਬਾਕੀ ਪਿਛਲੇ ਸੂਏ ਵੀ ਚੋਈ ਤੁਸੀਂ, ਦੁੱਧੋਂ ਲੱਗਦਾ ਥੋੜ੍ਹਾ ਟਾਈਮ ਛੱਡੀ ਆ ਹਨਾ,
ਢਾਈ ਕੁ ਮਹੀਨੇ ਛੱਡੀ।
ਢਾਈ ਕੁ ਮਹੀਨੇ ਤਾਂ ਹੀ ਫਿਰ ਲਿੱਸੀ ਰਹੀ ਆ।
ਹਾਂਜੀ ਹਾਂਜੀ।
ਬਾਕੀ ਵੰਡ ਵੁੰਡ ਥੋੜ੍ਹੀ ਸੇਵਾ ਘੱਟ ਕੀਤੀ ਹੋਊਗੀ।
ਹਾਂਜੀ।
ਕਿੰਨੇ ਦੀ ਕਹਿ ਤਾ ਲਾਸਟ ਹੁਣ ਗਾਂ?
ਸਾਢੇ ਚੌਂਤੀ ਦੀ ਦੇ ਦਾਂਗੇ।
ਮੈਂ ਚੌਂਤੀ ਕਿਹਾ ਸੀ, ਕੋਈ ਚੌਂਤੀ 'ਚ ਹੋਰ ਮਾਨਤਾਨ
ਚਲੋ ਚੌਂਤੀ ਦੀ ਦੇ ਦਾਂਗੇ। ਹੋਰ ਵੀ ਕੀਤਾ ਜਾਏਗਾ ਮਾਨ ਥੋੜਾ ਬਹੁਤਾ ਕੀਤਾ ਜਾਊਗਾ ਯਾਰ, ਸਾਰਾ ਸਮਾਨ ਮਾਨ ਸਮਾਨ ਹੀ ਕਰ ਦਈਏ।
ਕਿੰਨਾ? ਤੇ ਕੱਟੀ ਦਾ
ਕੱਟੀ ਦਾ ਠੀਕ ਹੈ ਜਿੰਨਾ ਆਖਤਾ ਨਹੀਂ ਤਾਂ ਦੂਜੇ ਬੰਦੇ ਤੇ ਬਥੇਰੇ ਪੈਸੇ ਦਿੰਦੇ ਆ, ਪਰ ਘਰ ਸਾਂਭਣ ਵਾਲੇ ਨਹੀਂ ਨਾ ਪੈਸੇ ਦਿੰਦੇ ਹੈਗੇ।
ਨਹੀਂ, ਕੱਟੀ ਠੀਕ ਆ, ਚੰਗੀ ਆ। ਹਾਂ, ਚੰਗੀ ਆ।
ਹਾਂਜੀ, ਚੰਗਾ ਵੀਰ ਜੀ, ਸਤਿ ਸ਼੍ਰੀ ਅਕਾਲ।
ਚਲੋ ਠੀਕ ਹੈ ਵੀਰ ਜੀ, ਸਤਿ ਸ਼੍ਰੀ।